Hello YouTube family, ਕਿਵੇਂ ਹੋ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਗੇ। ਸਵਾਗਤ ਹੈ ਆਪਣੇ ਚੈਨਲ ਵਿੱਚ। ਸੋ ਐਵਰੀਵਨ, ਟਾਈਮ ਹੋ ਚੁੱਕਿਆ ਤਕਰੀਬਨ ਨਸੀਲਾ ਓਏ, ਹੈਲੋ ਗਾਇਸ, ਸੁੱਤੀ ਪਈ ਹੈ, ਸੌ ਰਹੀ ਹੈ। ਸੋ ਐਵਰੀਵਨ, ਨਸੀਲਾ ਆਪਣੀ ਸੌ ਰਹੀ ਹੈ ਐਂਡ ਇੱਥੇ ਆਪਾਂ ਕਰ ਰਹੇ ਸੀ ਫੋਟੋ ਸ਼ੂਟਸ, ਦੇਖ ਸਕਦੇ ਹੋ ਤੁਸੀਂ। ਫਿਲਹਾਲ ਉੱਦਾਂ ਹੀ ਲਿਬੜੇ ਤਿਬੜੇ ਆਪਾਂ। ਐਂਡ ਮੈਂ ਆਪਣੇ ਵਲੌਗ ਦੀ ਕੀਤੀ ਹੈ ਸ਼ੁਰੂਆਤ। ਬਾਹਰ ਦਾ ਤੁਹਾਨੂੰ ਵਿਊ ਚੈੱਕ ਕਰਦੇ ਹਾਂ, ਵਿਊਜ਼ ਚੈੱਕ ਕਰੋ। ਸੋ ਐਵਰੀਵਨ, ਅੱਜ ਮੈਂ ਕੰਮ ਤੇ ਨਹੀਂ ਗਈ, ਪਰਸੋਂ ਜਾਵਾਂਗੀ। Then ਕੰਮ ਦੇ ਵੀ ਫਾਈਨਲੀ ਸਾਰਿਆਂ ਨੂੰ ਗੁੱਡ ਨਿਊਜ਼ ਆ। ਗੁੱਡ ਨਿਊਜ਼ ਇਹ ਆ ਕਿ ਆਪਾਂ ਸਭ ਤੋਂ ਪਹਿਲਾਂ ਤਾਂ ਮੈਂ ਵਲੌਗ ਦੇ ਚੱਕਰਾਂ 'ਚ ਧੁੱਪੇ ਆ ਗਈ ਹਾਂ, ਜੋ ਕਿ ਮੈਨੂੰ ਨਹੀਂ ਆਉਣਾ ਚਾਹੀਦਾ ਸੀ। ਐਂਡ ਗੁੱਡ ਨਿਊਜ਼ ਇਹ ਆ ਕਿ ਬਸ ਮੇਰੇ ਸਿਰਫ ਦਸ ਚਾਹੇ ਵੀਹ ਡੇ ਰਹਿ ਗਏ ਨੇ, ਉਸ ਤੋਂ ਬਾਅਦ then ਆਪਣਾ ਸਾਰਾ ਸਮਾਨ ਲੈ ਆਉਣਾ ਹੈ। ਓਪਨਿੰਗ ਆਪਾਂ ਜਲਦੀ ਹੀ ਕਰਾਂਗੇ ਸਲੂਨ ਦੀ, ਠੀਕ ਆ। ਫਿਲਹਾਲ ਮੈਂ ਹਜੇ ਦੱਸ ਰਹੀ ਹਾਂ ਐਂਡ ਬਾਕੀ ਤੁਹਾਨੂੰ ਦੱਸਦੇ ਰਹਾਂਗੇ ਟਾਈਮ ਸਿਰ ਹੀ। ਓਕੇ, ਸੋ ਐਵਰੀਵਨ, ਗਰਮੀਆਂ ਆ ਚੁੱਕੀਆਂ ਨੇ, ਤੁਸੀਂ ਦੇਖ ਸਕਦੇ ਹੋ। ਧੁੱਪ ਦੇਖੋ ਕਿੰਨੀ ਲੱਗੀ ਹੋਈ ਹੈ, ਬਾਹਰ ਨਿਕਲਣ ਨੂੰ ਵੀ ਦਿਲ ਨਹੀਂ ਕਰ ਰਿਹਾ। ਅੱਜ ਸਾਰਾ ਦਿਨ ਘਰ ਸੀ, ਘਰ ਦਾ ਸਾਰਾ ਕੰਮ ਕੀਤਾ। Then ਉਸ ਤੋਂ ਬਾਅਦ ਮੈਂ ਵੇਟ ਕਰਦੀ ਰਹੀ ਕਿ ਆਪਣਾ ਦੋ ਵਜੇ ਵਲੌਗ ਸਟਾਰਟ ਕਰਾਂਗੀ, ਹੁਣ ਵਲੌਗ ਸਟਾਰਟ ਕਰਾਂਗੀ, ਹੁਣ ਕਰਾਂਗੀ। ਤੇ ਸੋ ਹਾਂਜੀ ਐਵਰੀਵਨ, ਅਸੀਂ ਜਾ ਰਹੇ ਹਾਂ ਜੀ ਆਪਣਾ ਨਾਲ ਦੇ ਪਿੰਡ ਜਾ ਰਹੇ ਹਾਂ। ਉੱਥੇ ਅਸੀਂ ਕੰਮ ਹੈ, ਯਾਨੀ ਕਿ ਘਿਓ ਲੈਣ ਜਾਣਾ ਪੈ ਰਿਹਾ ਹੈ, ਇਸ ਕਰਕੇ ਅਸੀਂ ਜਾ ਰਹੇ ਹਾਂ, ਮੈਂ ਤੇ ਗੋਪੀ। ਵਲੌਗ ਮੈਂ ਘਰ ਤੋਂ ਸੁਬਹ ਹੀ ਸਟਾਰਟ ਲੈਣਾ ਸੀਗਾ, ਪਰ ਮੈਂ ਟਾਈਮ ਵੱਲ ਦੇਖਦੀ ਰਹਿ ਗਈ, ਦੁਪਹਿਰ ਵੇਲੇ ਕਰਾਂਗੇ, ਇਸ ਵੇਲੇ ਕਰਾਂਗੇ, ਇਸ ਵੇਲੇ। ਸੋ ਅੱਜ ਕਿਸੇ ਕੰਮ ਲਈ ਆਪਾਂ ਨੂੰ ਸ਼ਹਿਰ ਵੀ ਮੈਂ ਜਾਣਾ ਸੀਗਾ। ਬੋਬੀ ਦੀ ਵੇਟ ਕਰਦੀ ਰਹੀ, ਸਕੂਲੋਂ ਵੀ ਆ ਗਿਆ ਸੀ, ਇਹ ਆਣ ਕੇ ਸੌਂ ਗਿਆ, ਉਸ ਤੋਂ ਬਾਅਦ ਟਾਈਮ ਹੀ ਨਹੀਂ ਮਿਲਿਆ, ਫਿਰ ਜਾਇਆ ਹੀ ਨਹੀਂ ਗਿਆ। ਸੋ ਵਿਊ ਕਿਵੇਂ ਦਾ? ਸੋ ਐਵਰੀਵਨ, ਵਿਊ ਚੈੱਕ ਕਰੋ ਕਿੱਦਾਂ ਦਾ। ਆ ਗਏ ਆਪਾਂ ਨਾਲ ਦੇ ਪਿੰਡ।
ਹਾਂਜੀ, ਕਿੱਥੇ ਆ?
ਸੋ ਹਾਂਜੀ ਐਵਰੀਵਨ, ਆਪਾਂ ਹੋ ਚੁੱਕੇ ਹਾਂ। ਸੈਲਫੀ ਸਟਿੱਕ ਵੀ ਨਹੀਂ ਲਾਈ, ਫੋਨ ਦੀ ਸੈਟਿੰਗ ਜੀ ਨਹੀਂ ਆ ਰਹੀ, ਏਦਾਂ ਹੱਥ ਦੇ ਵਿੱਚ ਫੜਨਾ ਥੋੜਾ ਜਿਹਾ ਔਖਾ ਹੈ।
ਕਦੇ ਧੁੱਪ ਆ ਜਾਂਦੀ, ਕਦੇ ਮੌਸਮ ਕਿੱਦਾਂ ਹੋ ਜਾਂਦਾ। ਅੱਜ ਮੌਸਮ ਦੀ ਨਹੀਂ ਸਮਝ ਆ ਰਹੀ। ਹਾਂਜੀ ਐਵਰੀਵਨ, ਪਿੰਡ ਆਪਾਂ ਆ ਚੁੱਕੇ ਹਾਂ। ਹੁਣ ਆਪਾਂ ਜਾਂਦੇ ਹਾਂ ਜੀ ਸ਼ਾਪ ਤੇ। ਸੋ ਹਾਂਜੀ ਐਵਰੀਵਨ, ਬੱਚੇ ਖੇਡਦੇ ਪਏ ਆ ਜੀ ਹੋਲੀ। ਹੋਰ ਕਿਤੇ ਆਪਾਂ ਨੂੰ ਨਾ ਵੀ ਰੰਗ ਦੇਣਾ। ਅਸੀਂ ਪਿਛਲੀ ਵਾਰੀ ਗਏ ਸੀ ਜੀ ਮੁਕਤਸਰ, ਉਸ ਟਾਈਮ ਉੱਥੇ ਸ਼ਹਿਰਾਂ ਵਿੱਚ ਉਹ ਯਾਰ ਉਹ ਉੱਥੇ ਦਾ ਰੰਗ ਰੁੰਗ ਪਾ ਦਿੰਦੇ ਨੇ, ਜਿਹੜਾ ਮਰਜ਼ੀ ਭਾਵੇਂ ਗੁੱਸਾ ਕਰੀ ਜਾਵੇ। ਆਪਣੇ ਆਪਣੇ ਪਿੰਡਾਂ ਦੇ ਵਿੱਚ ਜਿਵੇਂ ਕੋਈ ਕਿਸੇ ਤੇ ਰੰਗ ਰੁੰਗ ਲਾ ਦੇਵੇ ਅਣਜਾਣ ਤੇ ਗੁੱਸਾ ਕਰ ਜਾਂਦੇ ਆ, ਸ਼ਹਿਰਾਂ ਵਿੱਚ ਤਾਂ ਖੁੱਲਾ ਕੰਮ ਚੱਲਦਾ ਹੈ। ਅਸੀਂ ਨਾ ਸਾਰੀਆਂ ਦੁਕਾਨਾਂ ਤੋਂ ਉਧਾਰ ਰੰਗ ਲੈ ਕੇ ਇੱਕ ਦੂਸਰੇ ਦਾ ਮੂੰਹ ਰੰਗ ਦਿੰਦੇ, ਬਾਅਦ ਵਿੱਚ ਪੈਸੇ ਜਿਹੜੀ ਦੁਕਾਨ ਆਉਣੀ ਰੇਕ ਤੇ ਉਧਾਰ ਕਰ ਦੇਣਾ। ਜਦੋਂ ਰਾਤ ਪੈਣੀ ਸਾਰਿਆਂ ਦੇ ਪੈਸੇ ਦੇਣ ਚੱਲੋ ਜੀ। ਸ਼ਾਪ ਉਧਰ ਹੈ, ਐਨਕਾਂ ਲਗਾ ਕੇ ਆਉਣਾ ਸੀਗਾ।
ਇਹ ਤਾਂ ਬਾਹਰ ਖੜੋ ਜੀ, ਮੈਂ
ਹਾਂਜੀ ਐਵਰੀਵਨ, ਬੋਬੀ ਗਿਆ ਜੀ ਸ਼ਾਪ ਤੇ ਲੈਣ ਸਮਾਨ ਜਿਹੜਾ ਲੈਣਾ ਸੀਗਾ। Then ਮੋੜਾ ਕਿਵੇਂ?
ਚੱਲ ਮੋੜ।
ਸੋ ਮੈਨੂੰ ਸਕੂਟੀ ਮੋੜਨੀ ਪੈਣੀ ਹੈ, ਇੱਕ ਹੱਥ 'ਚ ਮੈਂ ਕੈਮਰਾ ਫੜਿਆ ਹੋਇਆ ਹੈ, ਕੈਮਰਾ ਫੜ ਕੇ। ਸੋ ਐਵਰੀਵਨ, ਇੱਕ ਹੱਥ 'ਚ ਮੈਂ ਕੈਮਰਾ ਫੜਿਆ ਹੋਇਆ ਹੈ, ਇੱਕ ਹੱਥ ਨਾਲ ਸਕੂਟੀ ਨੂੰ ਮੋੜਨਾ ਪੈ ਰਿਹਾ ਹੈ। ਸੋ ਬੋਬੀ ਨੂੰ ਆ ਲੈਣ ਦੋ, then ਉਸ ਤੋਂ ਬਾਅਦ ਅਸੀਂ ਜਾਂਦੇ ਹਾਂ। ਲੈ ਲਿਆ, ਚਲ। ਸੋ ਹਾਂਜੀ ਐਵਰੀਵਨ, ਘਿਓ ਅਸੀਂ ਲੈ ਚੁੱਕੇ ਹਾਂ। ਘਿਓ ਲੈਣਾ ਸੀ, ਯਾਨੀ ਕਿ ਨਾ ਚਾਹੀਦਾ ਸੀ, ਕੰਮ ਪੈ ਗਿਆ ਸੀਗਾ। Then ਹੁਣ ਜਾਂਦੇ ਹਾਂ ਜੀ ਘਰੇ, ਹੀ ਘਰੇ ਜਾ ਕੇ ਮਿਲਦੇ ਹਾਂ। ਸੋ ਡਿੱਗ ਡਿੱਗ ਕੇ ਹੋ ਗਈਆਂ ਹੋਣੀਆਂ, ਕੋਈ ਗੱਲ ਨਹੀਂ, ਵੈਸੇ ਤਾਂ ਦੋ ਹੈਗੀਆਂ ਮੇਰੇ ਕੋਲੇ, ਕੋਈ ਟੈਨਸ਼ਨ ਹੀ ਨਹੀਂ। ਸੋ ਹੌਲੀ ਚਲਾਵੋ ਵੀ, ਗੰਦੀਆਂ ਹੀ ਸੜਕਾਂ ਨੇ, ਇਸ ਕਰਕੇ ਨਾ ਸਕੂਟੀ ਸਲਿੱਪ ਹੁੰਦੀ ਹੈ। ਸੋ ਹਾਂਜੀ ਐਵਰੀਵਨ, ਅਸੀਂ ਆ ਚੁੱਕੇ ਸੀ ਘਰ ਤੇ ਸਾਡਾ ਹਾਲ ਦੇਖੋ। ਸੋ ਇੱਕ ਗੱਲ ਮੈਂ ਨੋਟਿਸ ਕਰਦੀ ਹੁੰਦੀ ਹਾਂ ਕਿ ਜਦੋਂ ਬਾਹਰ ਜਾਣਾ ਨਾ ਯਾਰ, ਫੇਸ ਕਵਰ ਕਰਕੇ ਜਾਣਾ, ਪਰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਆਪਣੀ ਕੇਅਰ ਕਰਨੀ ਹੈ।
ਬੂਥੀਆਂ ਵੇਖੋ ਇਹਨਾਂ ਦੀਆਂ, ਦੇਖੋ ਇਹਨਾਂ ਦੇ ਲੱਛਣ।
ਆਰੇ ਬਲੌਗ ਦੇ ਵਿੱਚ ਵਿਖਾ ਇਹ ਆਪਦੀ ਪੰਜ ਹਜ਼ਾਰ ਵਾਲੀ ਚੁੰਨੀ।
ਸੋ ਹਾਂਜੀ ਐਵਰੀਵਨ, ਮੇਰੀ ਤੁਹਾਨੂੰ ਅੱਜ ਸਪੈਸ਼ਲ ਚੀਜ਼ ਦਿਖਾਣੀ ਹੈ,
ਤੇਰੀ ਹੈ।
ਲੈ ਕੇ ਆਣਾ।
ਚੱਲ ਰਹਿਣ ਦੇ ਮੈਂ।
ਸੋ ਮੇਰੀ ਇੱਕ ਚੀਜ਼ ਸੀ ਜੋ ਕਿ ਪੰਜ ਹਜ਼ਾਰ ਦੀ ਆਈ ਸੀ,
ਰੇਟ ਵੀ ਨਹੀਂ ਦੱਸੀ ਦਾ ਵਿਖਾ ਦੇ।
ਨਹੀਂ ਵਿਖਾਉਣੀ।
Then ਪਰ ਨਹੀਂ ਦਿਖਾਣੀ, ਸੌਰੀ।
ਪੁੱਛਣਗੇ ਫਿਰ ਵਿਖਾਵਾਂਗੇ।
ਜੇ ਤੁਸੀਂ ਪੁੱਛੋਗੇ ਤਾਂ ਜ਼ਰੂਰ ਦਿਖਾਵਾਂਗੇ, ਪਰ ਉਹ ਇੱਕ ਚੀਜ਼ ਹੈ ਵੀ ਜੋ ਕਿ ਪੰਜ ਹਜ਼ਾਰ ਦੀ ਆਈ ਹੈ, ਠੀਕ ਆ। ਤੇ ਜ਼ਰੂਰ ਦੱਸਣਾ ਕਮੈਂਟ ਕਰਕੇ ਜ਼ਰੂਰ, ਆਪਾਂ ਨੈਕਸਟ ਵਲੌਗ 'ਚ ਜ਼ਰੂਰ ਉਹ ਚੀਜ਼ ਦਿਖਾਵਾਂਗੇ।
ਤੂੰ ਇਹ ਪੁੱਛ ਵੀ ਮੈਂ ਲੈ ਸਕਦੀ ਹਾਂ ਕਿ ਨਹੀਂ ਲੈ ਸਕਦੀ।
ਐਂਡ ਤੁਸੀਂ ਮੈਨੂੰ ਐਂ ਦੱਸੋ ਕਿ ਇੱਕ ਹਲਕੀ ਜਿਹੀ ਚੀਜ਼ ਹੈ ਕਿ ਉਹ ਸਿਰਫ ਪੰਜ ਹਜ਼ਾਰ ਦੀ ਹੈ, ਕਿ ਮੈਂ ਲੈ ਸਕਦੀ ਹਾਂ ਕਿ ਨਹੀਂ ਲੈ ਸਕਦੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜੇ ਜੇਕਰ ਉਹ ਚੀਜ਼ ਦੇਖਣਾ ਚਾਹੁੰਦੇ ਹੋ ਤਾਂ ਵੀ ਦੱਸਣਾ ਕਮੈਂਟਾਂ ਦੇ ਵਿੱਚ, ਮੈਂ ਜ਼ਰੂਰ ਤੁਹਾਨੂੰ ਨੈਕਸਟ ਵਲੌਗ 'ਚ ਦਿਖਾਵਾਂਗੀ। ਤੇ ਬਾਕੀ ਗੁੱਡ ਨਿਊਜ਼ ਇਹ ਸੀ, ਗੁੱਡ ਨਿਊਜ਼ ਸਾਰੀ ਨਾ ਖਾਈ ਮੇਰੀ ਚਾਕਲੇਟ
ਉਹ ਕਿੰਨੇ ਦੀ ਆਉਂਦੀ ਆ? ਯਾਰ ਭੈਣ
ਉਰੇ ਲੈ ਕੇ ਆ। ਹਾਂ ਆ ਇਧਰ ਮੈਂ ਵਲੌਗ ਸਟਾਰਟ ਹੈ, ਵਲੌਗ ਸਟਾਰਟ ਹੈ, ਮੈਂ ਨਹੀਂ ਕੱਟਣਾ। ਸੋ ਐਵਰੀਵਨ, ਮੇਰੀ ਚਾਕਲੇਟ ਬੋਬੀ ਖਾ ਰਿਹਾ ਹੈ ਤੇ ਤੁਸੀਂ ਦੇਖ ਸਕਦੇ ਹੋ। ਚੱਲ ਮੈਨੂੰ ਤਾਂ ਦੇ ਥੋੜੀ ਜਿਹੀ। ਇਹ ਕੀ ਹੈ? ਸਾਰੀ ਤਾਂ ਮੈਂ ਦੇਣੀ ਨਹੀਂ ਤੈਨੂੰ ਚਾਕਲੇਟ ਵੀ, ਤੂੰ ਸਾਰੀ ਲਏਗਾ।
ਮੇਰੀ ਫੇਵਰੇਟ ਹੀ।
ਦੇ ਇਧਰ ਔਰ ਮੇਰੀ ਚਾਕਲੇਟ ਦੇ। ਸੋ ਐਵਰੀਵਨ, ਇਧਰ ਤੁਸੀਂ ਦੇਖੋ, ਇਹ ਕੀ ਗੱਲ ਹੈ?
ਕਿੱਥੋਂ ਲਿਆਂਦੀ?
ਮੈਂ ਕੰਮ ਤੋਂ ਲਿਆਂਦੀ ਕੱਲ,
ਲਿਆਂਦੀ ਕਿੱਥੋਂ? ਫਿਰ ਤਾਂ ਠੀਕ ਹੈ।
ਲਿਆਂਦੀ ਕਿੱਥੋਂ ਹੈ ਮੇਰੀ ਚਾਕਲੇਟ ਦੇ?
ਲੜਨਾ ਨਹੀਂ।
ਯਾਰ ਇਹ ਕੀ ਹੈ?
ਮੈਂ ਕਿ ਤੂੰ ਕੱਲ ਦੀ ਖਾਧੀ ਨਹੀਂ, ਹੁਣ ਤੈਨੂੰ ਚੇਤਾ ਆ ਗਿਆ ਕਿ ਮੈਂ ਫੜ ਲਈ।
ਹੂੰ
ਮਹੱਲਾ ਭੈਣ ਨੀ ਮੇਰੀ।
ਚੱਲ ਖਾਈ ਚਾਕਲੇਟ ਦਾ ਇੱਕ ਵਾਰੀ ਪੈਕਟ ਤਾਂ ਦੇ।
ਇੰਨੀ ਇੰਨੀ ਕੋਈ।
ਸੋ ਐਵਰੀਵਨ ਦੇਖੋ, ਸੌ ਦੀ ਹੈ ਇੱਕ। ਮੈਂ ਚੋਰੀ ਲਿਆਂਦੀ ਸੀ ਇਹਦੇ ਤੋਂ ਵੀ ਇਹਨੂੰ ਪਤਾ ਨਾ ਲੱਗੇਗਾ। ਨਾਲੇ ਸਾਰੀ ਨਾ ਖਾਈ। ਹੂੰ ਸੋ ਐਵਰੀਵਨ, ਕੱਲ ਮੈਂ ਜਦੋਂ ਵਾਪਸੀ ਆ ਰਹੀ ਸੀ ਨਾ, ਉਸ ਟਾਈਮ ਮੈਂ ਆਪਣੇ ਲਈ ਚਾਕਲੇਟ ਲੈ ਕੇ ਆਂਦੀ ਸੀ। ਸੋ ਹਾਂਜੀ ਐਵਰੀਵਨ, ਚਾਕਲੇਟ ਮੈਂ ਖਾ ਚੁੱਕੀ ਹਾਂ। ਵੈਸੇ ਜ਼ਿਆਦਾ ਤਾਂ ਨਹੀਂ ਖਾਣੀ ਚਾਹੀਦੀ। ਬੋਬੀ ਨਾਲ ਮੇਰੀ ਹੁਣੇ ਵਲੌਗ ਦੇ ਵਿੱਚ ਲੜਾਈ ਪੈ ਰਹੀ, ਕਿਉਂਕਿ ਮੈਂ ਕੱਲ ਜਦੋਂ ਕੰਮ ਤੋਂ ਆ ਰਹੀ ਸੀ ਨਾ, ਮੈਂ ਆਪਣੇ ਲਈ ਚੀਜ਼ਾਂ ਕਾਫੀ ਸਾਰੀਆਂ ਲਿਆਂਦੀਆਂ ਸੀ। ਕੁਛ ਕੁ ਮੇਰੀ ਐਕਟਿਵਾ ਵਿੱਚ ਵੀ ਪਈਆਂ, ਉਹਨੂੰ ਨਹੀਂ ਪਤਾ ਲੱਗਾ, ਪਰ ਚਾਕਲੇਟ ਮੈਂ ਫਰਿੱਜ ਵਿੱਚ ਰੱਖੀ ਸੀ ਕਿ ਪਿਘਲ ਨਾ ਜਾਵੇ। ਪਰ ਉਹਨੇ ਕੀ ਕੀਤਾ ਨਾ, ਜਿਹੜੀ ਚੀਜ਼ ਚੋਰਾਂ ਤੋਂ ਆਪਾਂ ਲੁਕੋ ਕੇ ਰੱਖਦੇ ਆ, ਉਹਨੂੰ ਪਤਾ ਲੱਗ ਗਿਆ ਚਾਕਲੇਟ ਦਾ, ਉਹਨੇ ਕੱਢ ਲਈ, ਉਹਨੇ ਸਾਰੀ ਖਾ ਚ ਸਾਰੀ ਲੈ ਗਿਆ ਕਮਰੇ 'ਚ, ਹੁਣ ਖਾਏਗਾ। ਮੈਨੂੰ ਤੁਸੀਂ ਦੇਖ ਹੀ ਸਕਦੇ ਹੋ ਕਿ ਇੰਨੀ ਕੁ ਦਿੱਤੀ ਸੀ, ਚਲੋ ਮੈਂ ਖਾ ਲਈ ਹੈ। Then next vlog ਦੇ ਵਿੱਚ ਆਪਾਂ ਮਿਲਾਂਗੇ। ਸੋ ਐਵਰੀਵਨ, ਮੈਨੂੰ ਤੁਸੀਂ ਜ਼ਰੂਰ ਦੱਸਣਾ ਕਿ ਉਹ ਤੁਸੀਂ ਚੀਜ਼ ਦੇਖਣਾ ਚਾਹੁੰਦੇ ਹੋ ਜੋ ਕਿ ਮੈਂ ਪੰਜ ਹਜ਼ਾਰ ਦੀ ਹੈ, ਮਤਲਬ ਕਿ ਯਾਨੀ ਕਿ ਪੰਜ ਹਜ਼ਾਰ ਉਹਦਾ ਪ੍ਰਾਈਸ ਹੈ ਉਹ ਚੀਜ਼ ਦਾ, ਯਾਨੀ ਕਿ ਬਸ ਮੈਂ ਨਹੀਂ ਦੱਸ ਸਕਦੀ ਹਾਂ ਕਿ ਉਹ ਚੀਜ਼ ਦਾ ਪੰਜ ਹਜ਼ਾਰ ਪ੍ਰਾਈਸ ਹੈ, ਠੀਕ ਆ। ਨੈਕਸਟ ਵਲੌਗ ਫੇਰ ਹੀ ਮੈਂ ਲੈ ਕੇ ਆਵਾਂਗੀ। ਤੁਸੀਂ ਮੈਨੂੰ ਇਸ ਵਲੌਗ ਦੇ ਵਿੱਚ ਜ਼ਰੂਰ ਦੱਸਣਾ ਕਿ ਮੈਂ ਚੀਜ਼ ਲੈ ਸਕਦੀ ਹਾਂ, ਚਾਹੇ ਉਹ ਕੀ ਹੋ ਸਕਦੀ ਇਹ ਵੀ ਦੱਸਣਾ, ਤੇ ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਉਹ ਵੀ ਜ਼ਰੂਰ ਦੱਸਣਾ। ਜਿਹੜੇ ਨਵੇਂ ਚੈਨਲ ਨੂੰ ਸਬਸਕ੍ਰਾਈਬ, ਮਿਲਦੇ ਆਪਾਂ ਨੈਕਸਟ ਵਲੌਗ ਦੇ ਵਿੱਚ।